ਨਗਰ ਦੇ ਲੋਕਾਂ ਨੂੰ, ਇਸ ਬਰੇਟੇ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਅੱਜ ਇੱਕ ਪਰਿਵਾਰ ਨੂੰ ਬੋਲਿਆ, ਇੱਕ ਗਰੀਬ ਪਰਿਵਾਰ ਨੂੰ ਬੋਲਿਆ, ਕੱਲ੍ਹ ਨੂੰ ਇਹੋ ਜਿਹੇ ਨੂੰ ਜਦੋਂ ਮੂੰਹ ਨੂੰ ਖੂਨ ਲੱਗ ਜੇ, ਹਰੇਕ ਨੂੰ ਬੋਲਦਾ ਫਿਰ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈਗੀ, ਸੁੱਤੇ ਨਾ ਰਹੋ, ਇਸ ਤੇ ਨੱਥ ਪਾਓ, ਇਹਨੂੰ ਫੜ ਕੇ ਗ੍ਰਿਫਤਾਰ ਕਰਕੇ ਗਿੱਚੀ ਫੜ ਕੇ ਅੰਦਰ ਦਿਓ ਇਹਨੂੰ। ਕਿੰਨੇ ਕੁ ਤੁਸੀਂ ਇੱਥੇ ਆਏ ਹੋ ਯਾਰ? ਕੀ ਆਪਣੇ ਘਰਾਂ 'ਚ ਆਪਾਂ ਇੰਨੇ ਕੁ ਜਾਣੇ ਆ ਬੋਲਣ ਵਾਲੇ, ਇੰਨੇ ਕੁ ਜਾਣੇ ਆ ਸੜਕਾਂ ਰੋਕਣ ਵਾਲੇ? ਉਹ ਮਰ ਗਏ ਜਿਹੜੇ ਟੀਵੀਆਂ ਤੇ ਬਹਿ ਕੇ, ਫੇਸਬੁੱਕਾਂ ਤੇ ਬਹਿ ਕੇ, ਰਜਾਈਆਂ 'ਚ ਬਹਿ ਕੇ ਕਮੈਂਟ ਕਰਨ ਵਾਲੇ, ਚੱਕ ਦਾਂਗੇ, ਤੁਹਾਡੇ ਨਾਲ ਆ, ਤੁਹਾਡੇ ਮਗਰ ਆ। ਕਿੱਥੇ ਆ ਉਹ? ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈਗੀ। ਉਹਨਾਂ ਦਾ ਵੀ ਤੁਸੀਂ ਅੱਜ ਤੋਂ ਬਾਅਦ ਬਾਈਕਾਟ ਕਰ ਦਿਓ, ਜੀ ਹਜ਼ੂਰੀ ਕਰਨੀ ਬੰਦ ਕਰ ਦਿਓ। ਜਿਹੜੇ ਧਨਾਢਾਂ ਦੇ ਧੌਣ 'ਚ ਕਿੱਲਾ ਗਾ ਵੀ ਅਸੀਂ ਇਹਨਾਂ ਨੂੰ ਦਬਾ ਲਾਂਗੇ, ਥੱਲੇ ਲਾ ਲਾਂਗੇ। ਹਰੇਕ ਬੰਦਾ ਘਰੇ ਪ੍ਰਸ਼ਾਦਾ ਪਾਣੀ ਖਾ ਕੇ ਪੈਂਦਾ, ਚਾਹੇ ਉਹ ਤਕੜਾ ਚਾਹੇ ਉਹ ਮਾੜਾ। ਜੇ ਤਕੜੇ ਪ੍ਰਸ਼ਾਦਾ ਖਾਂਦੇ ਤਾਂ ਤੁਹਾਡੀ ਮਿਹਨਤ ਨਾਲ ਖਾਂਦੇ ਨੇਗੇ, ਜੇ ਤੁਸੀਂ ਉਹਨਾਂ ਨੂੰ ਕਮਾ ਕੇ ਦਿੰਦੇ ਹੋਗੇ। ਉਹ ਏਸੀਆਂ 'ਚ ਘੁੰਮਦੇ ਨੇ, ਸਿਆਲਾਂ 'ਚ ਹੀਟਰਾਂ 'ਚ ਬਹਿੰਦੇ ਨੇ, ਤੇ ਤੁਸੀਂ ਠੰਡਾਂ 'ਚ ਮਰਦੇ ਹੋ, ਗਰਮੀਆਂ 'ਚ ਲੋਆਂ 'ਚ ਮਰਦੇ ਹੋ, ਤਾਂ ਉਹ ਐਸ਼ ਆਰਾਮ ਦੀ ਜ਼ਿੰਦਗੀ ਜਿਉਂਦੇ ਨੇ। ਸੋ ਬਾਹਲਾ ਸਮਾਂ ਤੁਹਾਡਾ ਨਾ ਲਵਾਂ, ਇੰਨੀਆਂ ਬੇਨਤੀਆਂ, ਚਾਹੇ ਕਿਸੇ ਦੇ ਗਿੱਟੇ ਲੱਗੇ, ਚਾਹੇ ਲੱਗੇ ਗੋਡੇ, ਗੱਲ ਆ ਸੱਚੀ, ਗੱਲ ਆ ਕੌੜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।